ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਕੱਲ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਏਮਜ਼ ਹਸਪਤਾਲ ਬਠਿੰਡੇ ਚ ਬਠਿੰਡੇ ਦੇ ਇੱਕ ਵਿੰਗ ਦਾ ਉਦਘਾਟਨ ਸੀ ਉੱਥੇ ਗਵਰਨਰ ਸਾਹਿਬ ਵੀ ਮੌਜੂਦ ਸਨ ਪੰਜਾਬ ਭਾਜਪਾ ਦੇ ਪ੍ਰਧਾਨ ਆਖੜ ਸਾਹਿਬ ਵੀ ਮੌਜੂਦ ਸਨ ਹਰਦੀਪ ਪੂਰੀ ਆਨਲਾਈਨ ਤੇ ਮੌਜੂਦ ਸਨ ਤੇ ਹੋਰ ਲੀਡਰ ਵੀ ਸਨ ਸੋ ਪ੍ਰਕਾਸ਼ੁਰ ਭੈਣ ਜੀ ਨੇ ਜਿੱਥੇ ਹਸਪਤਾਲ ਦੀ ਗੱਲ ਕੀਤੀ ਜੋ ਬਠਿੰਡੇ ਦੀ ਲੋੜ ਹੈ ਜੋ ਲੋਕਾਂ ਦੀ ਡਿਮਾਂਡ ਹੈ ਉਹਦੀ ਗੱਲ ਕੀਤੀ ਨਾਲ ਹੀ ਭੈਣ ਜੀ ਨੇ ਹਰਸ਼ਮ੍ਰਿਤ ਕੌਰ ਬਾਦਲ ਜੀ ਨੇ ਉਥੇ ਕਿਸਾਨਾਂ ਦੇ ਹੱਕ ਦੀ ਗੱਲ ਕੀਤੀ ਉਹਨਾਂ ਨੇ ਇਹ ਮੁੱਦਾ ਉਠਾਇਆ ਕਿ ਜੋ ਹਰਿਆਣਾ ਦੀ ਸਰਕਾਰ ਬਾਰਡਰ ਤੇ ਕਿਸਾਨਾਂ ਨੂੰ ਰੋਕ ਰਹੀ ਐ ਦਿੱਲੀ ਜਾਣ ਤੋਂ ਰੋਕ ਰਹੀ ਐ ਤੇ ਜੋ ਤਸ਼ੱਦਦ ਕਾਹਈ ਐ ਜਿਹਦੇ ਨਾਲ ਛੁੱਪ ਕਰਨ ਤੇ ਹੋਰ ਕਈਆਂ ਦੀ ਡੈਥ ਹੋ ਗਈ ਐ ਉਸ ਮੁੱਦੇ ਨੂੰ ਵੀ ਉੱਥੇ ਉਹਨਾਂ ਨੇ ਉਜਾਗਰ ਕੀਤਾ ਚਲੋ ਜਿਹੜੀ ਆਮ ਲੋਕ ਉੱਥੇ ਬੈਠੇ ਸਨ ਜਿਨ੍ਹਾਂ ਦੀ ਪੰਜਾਬ ਨਾਲ ਹਮਦਰਦੀ ਐ ਉਹਨਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਤੇ ਜਕਾਰੇ ਵੀ ਛੱਡੇ ਨਗਰ ਜਾਖੜ ਸਾਹਿਬ ਮੇਰਾ ਮੈਂ ਤੁਹਾਡੀ ਬੜੀ ਇੱਜ਼ਤ ਤੇ ਕਦਰ ਕਰਦਾ ਉਹ ਦਿਨ ਵੀ ਯਾਦ ਹੈ ਜਦ ਤੁਸੀਂ ਕਾਂਗਰਸ ਪਾਰਟੀ 'ਚ ਸੋ ਪਹਿਲਾ ਕਿਸਾਨੀ ਅੰਦੋਲਨ ਚੱਲਿਆ ਸੀ ਤੁਸੀਂ ਜਿੰਨਾ ਭਾਜਪਾ ਦੇ ਖਿਲਾਫ ਤੁਸੀਂ ਬੋਲੇ ਸੀ ਔਰ ਜੋ ਤੁਸੀਂ ਉਹਦਾ ਵਿਰੋਧ ਕੀਤਾ ਸੀ ਉਹ जग ਜाहिर ਮੈਂ ਉਹਦੀ ਗੱਲ ਨੂੰ ਦਰਉਦਾ ਨਹੀਂ ਮਗਰ ਮੈਨੂੰ ਬੜਾ ਦੁੱਖ ਲੱਗਿਆ ਕਿਉਂਕਿ ਤੁਸੀਂ ਹਮੇਸ਼ਾ ਇਹ ਕਹਿੰਦੇ ਆਇਓ ਮੈਂ ਇੱਕ ਪਾਸ਼ੇ ਨਹੀਂ ਤੁਹਾਡੇ ਨੇਕ ਪਾਸ਼ੇ ਨਹੀਂ ਜਿੱਥੇ ਤੁਸੀਂ ਕਹਿੰਦੇ ਹੋ ਤੁਸੀਂ ਪਹਿਲਾ ਕਿਸਾਨ ਹੋ ਮਗਰ ਕੱਲ ਪਤਾ ਨਹੀਂ ਕੀ ਮਜਬੂਰੀ ਹੋਈ ਤੁਹਾਡੀ ਕਿਉਂਕਿ ਤੁਸੀਂ ਤੁਹਾਡੇ ਪਰਿਵਾਰ ਦਾ ਤੁਹਾਡਾ ਪਰਸਨਲੀ ਮੈਂ ਬੜਾ ਸਤਿਕਾਰ ਕਰਦਾ ਮੈਨੂੰ ਆਸ ਸੀ ਉਮੀਦ ਸੀ ਕਿ ਜਦੋਂ ਭੈਣ ਜੀ ਨੇ ਕਿਸਾਨੀ ਦੇ ਹੱਕ ਦੀ ਗੱਲ ਕੀਤੀ ਔਰ ਮੈਂ ਇਹਦੇ ਚ ਪੋਲਿਟਿਕਸ ਦੀ ਗੱਲ ਨਹੀਂ ਕਰਦਾ ਮੈਨੂੰ ਸੀਗਾ ਕਿ ਤੁਸੀਂ ਵੀ ਉਸ ਗੱਲ ਨੂੰ ਤਾਇਤ ਕਰੋਗੇ ਤੁਸੀਂ ਉੱਠ ਕੇ ਕਹੋਗੇ ਕਿ ਤੁਸੀਂ ਸਹਿਮਤ ਹੋ ਕੀ ਆ ਫਿਰ ਕੁਰਸੀ ਦਾ ਕੋ ਮਤ ਵੱਧ ਤੋਂ ਵੱਧ ਕੁਰਸੀ ਖੋ ਲੈਂਦੇ ਮਗਰ ਏਟਲੀਸਟ ਜਿਹੜੀ ਤੁਹਾਡੀ ਰੂਹ ਦੀ ਆਵਾਜ਼ ਹੈ ਜਿਹੜੀ ਤੁਹਾਡੀ ਅੰਦਰਲੀ ਆਵਾਜ਼ ਹੈ ਕਿਸਾਨੀ ਦੇ ਹੱਕ ਦੀ ਉਹ ਬਰਕਰਾਰ ਰਹੀ ਔਰ ਜਿਹੜੇ ਲੋਕ ਤੁਹਾਡੇ ਕੁਝ 10-20 ਕਾਰਕੁਨ ਭਾਜਪਾ ਦੇ ਭੈਣਜੀ ਦਾ ਵਿਰੋਧ ਕਰਨ ਲੱਗੇ ਚਲੋ ਵੱਡੀ ਗਿਣਤੀ ਚ ਲੋਕਾਂ ਨੇ ਸਵਾਗਤ ਕੀਤਾ ਮਗਰ ਵੀਆ ਨੇ ਥੋੜੀ ਚਮਚੀ ਵੀ ਮਾਰੀ ਮੈਨੂੰ ਸੀਗਾ ਕਿ ਤੁਸੀਂ ਉਹਨਾਂ ਨੂੰ ਚੁੱਪ ਕਰਾਉਂਦੇ ਤੇ ਕਿੰਨਾ ਇਹ ਗੱਲ ਚੰਗੀ ਮੈਸੇਜ ਜਾਂਦਾ ਕਿ ਜਾਖੜ ਸਾਹਿਬ ਜੰਮੇ ਕਿਸਾਨੀ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਸੀ ਜਦੋਂ ਦੇ ਜੰਮੇ ਅੱਜ ਵੀ ਕਿਸਾਨਾਂ ਦੇ ਹੱਕ ਤੇ ਅਖੀਰਲੇ ਦਮ ਤੱਕ ਕਿਸਾਨਾਂ ਦੇ ਹੱਕ ਤੇ ਦਮ ਇਸ ਲਈ ਮੈਨੂੰ ਇਹ ਬੜਾ ਮਹਿਸੂਸ ਹੋਇਆ ਕਿ ਕੋ ਮੌਕਾ ਇਸ ਲਈ ਭੈਣ ਜੀ ਨੇ ਗੱਲ ਕਰਤੀ ਕਿ ਹਰੇਕ ਨੇ ਮੰਨਦੇ ਦਰਦ ਹੈ ਮੈਂ ਸਮਝਦਾ ਤੁਹਾਡੇ ਮਨ ਚ ਵੀ ਹੁਣ ਮਗਰ ਕਿੱਥੇ ਨਾ ਕਿੱਥੇ ਕੱਲ ਤੁਹਾਡੀ ਚੁੱਪੀ ਦਾਸ ਨੂੰ ਬੜੀ ਲੜਕੀ ਮੈਂ ਤਾਂ ਹੁਣ ਵੀ ਤੁਹਾਨੂੰ ਅਪੀਲ ਕਰੂੰਗਾ ਕਿ ਕੁਰਸੀਆਂ ਕਰਸੀਆਂ ਇਹ ਤੀਜਾ ਸਭ ਹੁੰਦਿਆਂ ਜਲਦੀਆਂ ਰਹਿਣ ਮਗਰ ਕਿਸਾਨੀ ਦੇ ਹੱਕ ਤੇ ਪੰਜਾਬ ਦੇ ਹੱਕ ਤੇ ਮੈਂ ਤੁਹਾਨੂੰ ਬੋਲਦੇ ਇੱਕ ਵਾਰੀ ਲਈ ਨੇਕਾਬਾਰੀ ਜਾਖੜ ਸਾਹਿਬ ਸੁਣਿਆ ਔਰ ਮੈਂ ਤੁਹਾਡੇ ਭਤੀਜਾ ਸਾਹਿਬ ਨੂੰ ਸੰਦੀਪ ਨੂੰ ਵੀ ਹਮੇਸ਼ਾ ਵੇਖਿਆ ਤੁਸੀਂ ਜਾਕੜ ਪਰਿਵਾਰ ਕਿਸਾਨੀ ਲਈ ਬੜੀ ਪੈਸ਼ਨੇਟਲੀ ਗੱਲ ਕਰਦਾ। ਸੋ ਮੈਨੂੰ ਆਸ ਸੀ ਉਮੀਦ ਸੀ ਮੈਂ ਬੜਾ ਮਸਹੂਰ ਕੀਤਾ ਕਿ ਕੱਲ ਜਿਹੜਾ ਚਮਚਿਆਂ ਨੇ ਕਿਸਾਨੀ ਦੇ ਹੱਕ ਤੇ ਗੱਲ ਕਰਨ ਤੇ ਭੈਮ ਜੀ ਦਾ ਵਿਰੋਧ ਕੀਤਾ ਮੈਂ ਜਰੂਰ ਆਸ ਉਮੀਦ ਕਰੂੰਗਾ ਕਿ ਤੁਸੀਂ ਉਹਨਾਂ ਦੀ ਤਾੜ ਨਾ ਕਰੋ ਔਰ ਜਿਹੜੇ ਕਿਸਾਨੀ ਦਾ ਵਿਰੋਧ ਕਰਦੇ ਉਹ ਪੰਜਾਬ ਦੇ ਵਿਰੋਧੀ ਨੇ ਕੋ ਜੈ ਜਵਾਨ ਜਿਹੇ ਕਿਸਾਨ ਦੇ ਵਿਰੋਧੀ ਨੇ ਔਰ ਮੈਂ ਇਹ ਤੁਹਾਡੇ ਪਰਿਵਾਰ ਤੋਂ ਤੁਹਾਡੇ ਤੋਂ ਇਹ ਆਸ ਰੱਖਦਾ ਕਿ ਪਾਰਟੀ ਆਪ ਦੀ ਥਾ ਮਗਰ ਕਿਸਾਨੀ ਮੁੱਦਾ ਜੋ ਪੰਜਾਬ ਦੀ ਧਰਤੀ ਤੇ ਅੰਨਦਾਤੇ ਨਾਲ ਹੋ ਰਿਹਾ ਪੰਜਾਬ ਦੇ ਅੰਨਦਾਤੇ ਨੂੰ ਦਿੱਲੀ ਦੀ ਰਾਜਧਾਨੀ ਤੱਕ ਜਾਣ ਤੋਂ ਰੋਕਿਆ ਜਾ ਰਿਹਾ ਹੈ ਇਹ ਲੋਕਤੰਤਰ ਦੇ ਖਿਲਾਫ ਹਰੇਕ ਨਾਗਰਿਕ ਨੂੰ ਹੱਕ ਹੈ ਕਿ ਉਹ ਆਪ ਦੀ ਰਾਜਧਾਨੀ ਤੇ ਜਾ ਕੇ ਗੱਲ ਕਰੇ ਇਸ ਲਈ ਮੈਂ ਉਮੀਦ ਕਰਦਾ ਆਸ ਕਰਦਾ ਕੀ ਤੁਸੀਂ ਕੱਲ ਦੇ ਇਸ ਐਕਸ਼ਨ ਨੂੰ ਭਾਜਪਾ ਦੇ ਵਰਕਰਾਂ ਨੂੰ ਕੰਡੈਮ ਕਰੋਂਗੇ ਤੇ ਪਹਿਲਾਂ ਵਾਂਗ ਕਿਸਾਨੀ ਦੇ ਹੱਕ ਜਿ ਆ ਕੇ ਖਲਾਂਗੇ ਜਾਖੜ ਸਾਹਿਬ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ